ਲਗਭਗ ਇਕਤਾਲੀ ਸਾਲ ਹੋ ਗਏ ਆ। ਬੜੀ ਆਸ ਸੀ ਕਿ ਸੱਜਣ ਕੁਮਾਰ ਨੂੰ ਸਜ਼ਾ ਹੋਏਗੀ, ਪਰ ਦਿੱਲੀ ਦੀ ਅਦਾਲਤ ਵੱਲੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਕਿਸ ਤਰ੍ਹਾਂ ਦਾ ਇਨਸਾਫ ਦੇਖਦੇ ਹੋ ਸਿੱਖਾਂ ਦੇ ਲਈ?
ਸਰ, ਤੁਹਾਡੇ ਸਵਾਲ ਦੇ ਜਵਾਬ ਬੜੇ ਬਹੁਪੱਖੀ ਆ। ਪਹਿਲੀ ਗੱਲ ਤੇ ਜਿਹੜੀ ਜਿਸ ਕੌਮ ਨਾਲ ਕੋਈ ਤਰਾਸਦੀ ਬੀਤੀ ਹੋਵੇ, ਉਹ ਕੌਮ ਕਿੰਨੀ ਗੰਭੀਰ ਹੈ ਕਿ ਸਾਡੇ ਨਾਲ ਇਹ ਚੀਜ਼ ਹੋਈ ਬੀਤੀ। ਜਿਹੜੀ BJP ਕਹਿੰਦੀ ਸੀ ਕਾਂਗਰਸ ਮੁਕਤ ਭਾਰਤ, ਕਾਂਗਰਸ ਨੇ ਤਾਂ ਦੰਗੇ ਕੀਏ, ਸਿੱਖੋਂ ਕਾ ਕਤਲੇਆਮ ਕਾਂਗਰਸ ਨੇ ਕੀਆ, ਉਹਨਾਂ ਸਾਰਿਆਂ ਦੇ ਬੁੱਲਾਂ ਤੇ ਦਹੀਂ ਜੰਮਿਆ ਪਿਆ। ਕਿਸੇ BJP ਵਾਲੇ ਦਾ ਬਿਆਨ ਆਇਆ ਕਿ ਕਾਂਗਰਸ ਜਿਹੜੀ ਆ ਉਹ ਆਪਣੇ ਦੋਸ਼ੀਆਂ ਨੂੰ ਬਚਾਉਂਦੀ ਰਹੀ ਆ ਤੇ ਇਹ ਦੋਸ਼ੀ ਬਚ ਗਿਆ, ਕਾਨੂੰਨ ਆਪਣਾ ਕੰਮ ਕਰੇਗਾ? ਕਿਸੇ ਦਾ ਬਿਆਨ ਨਹੀਂ ਆਇਆ। ਉਸ ਤੋਂ ਬਾਅਦ ਦਿੱਲੀ ਕਮੇਟੀ, ਜਿਹੜੇ ਸਿਰਸਾ ਸਾਹਿਬ ਗੱਲ-ਗੱਲ ਤੇ ਬੋਲਦੇ ਸੀ, ਮੇਰਾ ਨਹੀਂ ਖਿਆਲ ਸਿਰਸਾ ਸਾਹਿਬ ਦਾ ਕੋਈ ਜਵਾਬ ਆਇਆ। ਸੁਪਰੀਮ ਕੋਰਟ ਦੇ ਵਕੀਲ ਹਰਵਿੰਦਰ ਸਿੰਘ ਫੁਲਕਾ ਸਾਹਿਬ ਨੂੰ ਸਲਾਮ ਹੈ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤੇ ਹੁਣ ਵੀ ਚੁਰਾਸੀ ਦੇ ਕਤਲੇਆਮ ਦੇ ਕੇਸਾਂ ਦੀ ਪੈਰਵਾਈ ਕਰਨ ਕਰਕੇ ਆਪਣਾ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਤੋਂ ਤਿਆਗ ਪੱਤਰ ਦਿੱਤਾ। ਪੰਥ ਦੀ ਨੁਮਾਇੰਦਾ ਜਥੇਬੰਦੀ ਦਾ ਕੀ ਜਵਾਬ ਹੈ? ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਸਿਆਸਤ ਇਸੇ ਗੱਲ ਤੇ ਕੀਤੀ, ਕਾਂਗਰਸ ਨੇ ਸਿੱਖਾਂ ਦਾ ਕਤਲ ਕੀਤਾ।
ਦਿੱਲੀ ਸਿੱਖ ਨਸਲਕੁਸ਼ੀ ਦੇ ਵਿੱਚ ਸੱਜਣ ਕੁਮਾਰ ਨੂੰ ਦਿੱਲੀ ਦੀ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ ਹੈ। ਉਸ ਦਿਨ ਤੋਂ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ ਔਰ ਇਹ ਵਿਸ਼ਵਾਸ ਹੋ ਗਿਆ ਕਿ ਸੰਵਿਧਾਨ ਵਿੱਚ ਵੀ ਸਿੱਖਾਂ ਨੂੰ ਇਨਸਾਫ ਦੀ ਕੋਈ ਆਸ ਨਹੀਂ। ਉਸ ਸੰਬੰਧ ਵਿੱਚ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਸੁਖਦੀਪ ਸਿੰਘ ਜੀ ਆ, ਗੱਲਬਾਤ ਕਰਦੇ ਹਾਂ। ਪਹਿਲਾਂ D five ਤੇ ਚੈਨਲ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ, ਤੁਹਾਡੇ ਸਰੋਤਿਆਂ ਦਾ ਵੀ ਧੰਨਵਾਦ ਜੀ ਸਰ।
ਲਗਭਗ ਇਕਤਾਲੀ ਸਾਲ ਹੋ ਗਏ ਆ। ਬੜੀ ਆਸ ਸੀ ਕਿ ਸੱਜਣ ਕੁਮਾਰ ਨੂੰ ਸਜ਼ਾ ਹੋਏਗੀ, ਪਰ ਦਿੱਲੀ ਦੀ ਅਦਾਲਤ ਵੱਲੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਕਿਸ ਤਰ੍ਹਾਂ ਦਾ ਇਨਸਾਫ ਦੇਖਦੇ ਹੋ ਸਿੱਖਾਂ ਦੇ ਲਈ? ਘੁੰਮੋ ਜੋ ਥੋੜ੍ਹੇ ਸਿੱਧੇ ਐਨ ਘੁੰਮੋ।
ਸਵਾਲ ਸਰ, ਤੁਹਾਡੇ ਸਵਾਲ ਦੇ ਜਵਾਬ ਬੜੇ ਬਹੁਪੱਖੀ ਆ।
ਹੂੰ
ਪਹਿਲੀ ਗੱਲ ਤੇ ਜਿਹੜੀ ਜਿਸ ਕੌਮ ਨਾਲ ਕੋਈ ਤਰਾਸਦੀ ਬੀਤੀ ਹੋਵੇ, ਉਹ ਕੌਮ ਕਿੰਨੀ ਗੰਭੀਰ ਆ ਵੀ ਸਾਡੇ ਨਾਲ ਇਹ ਚੀਜ਼ ਹੋਈ ਬੀਤੀ। ਨੰਬਰ ਦੋ, ਨਿਆਂ ਪ੍ਰਣਾਲੀ, ਜੁਡੀਸ਼ੀਅਲ ਸਿਸਟਮ ਕਿਸ ਤਰ੍ਹਾਂ ਚੱਲਦਾ ਸਾਰੇ ਕੰਟਰੀ ਦਾ, ਉਹ ਸਾਨੂੰ ਪਤਾ। ਪਰ ਇਸ ਸਾਰੇ ਮਾਮਲੇ 'ਚ ਇਹ ਠੀਕ ਹੈ ਸੱਜਣ ਕੁਮਾਰ ਬਰੀ ਹੋਇਆ। ਜਦੋਂ ਦੀ ਕੱਲ ਦੀ ਬਰੀ ਦੀ ਖਬਰ ਆਈ ਆ, ਹੁਣ ਤੱਕ ਅੱਜ ਦੀ ਤਰੀਕ ਦੇ ਜੋ ਜੋ ਟਾਈਮ ਹੋਇਆ ਲਗਾਤਾਰ ਮੈਂ ਦੇਖ ਰਿਹਾ,
ਹੂੰ
ਜਿਹੜੀ BJP ਕਹਿੰਦੀ ਸੀ ਕਾਂਗਰਸ ਮੁਕਤ ਭਾਰਤ, ਕਾਂਗਰਸ ਨੇ ਤਾਂ ਦੰਗੇ ਕੀਏ, ਸਿੱਖੋਂ ਕਾ ਕਤਲੇਆਮ ਕਾਂਗਰਸ ਨੇ ਕੀਆ, ਉਹਨਾਂ ਸਾਰਿਆਂ ਦੇ ਬੁੱਲਾਂ ਤੇ ਦਹੀਂ ਜੰਮਿਆ ਪਿਆ।
ਹੂੰ
ਕਿਸੇ BJP ਵਾਲੇ ਦਾ ਬਿਆਨ ਆਇਆ
ਹੂੰ
ਕਿ ਕਾਂਗਰਸ ਜਿਹੜੀ ਆ ਉਹ ਆਪਣੇ ਦੋਸ਼ੀਆਂ ਨੂੰ ਬਚਾਉਂਦੀ ਰਹੀ ਆ ਤੇ ਇਹ ਦੋਸ਼ੀ ਬਚ ਗਿਆ, ਕਾਨੂੰਨ ਆਪਣਾ ਕੰਮ ਕਰੇਗਾ? ਕਿਸੇ ਦਾ ਬਿਆਨ ਨਹੀਂ ਆਇਆ। ਮੈਂ ਇਹ ਗੱਲ ਆਪਣੀ, ਮੇਰੇ ਕਹਿਣ ਦਾ ਕੋਈ ਮਤਲਬ ਹੈ। ਉਸ ਤੋਂ ਬਾਅਦ ਦਿੱਲੀ ਕਮੇਟੀ, ਜਿਹੜੇ ਸਿਰਸਾ ਸਾਹਿਬ ਗੱਲ-ਗੱਲ ਤੇ ਬੋਲਦੇ ਸੀ, ਮੇਰਾ ਨਹੀਂ ਖਿਆਲ ਸਿਰਸਾ ਸਾਹਿਬ ਦਾ ਕੋਈ ਜਵਾਬ ਆਇਆ। ਸੁਪਰੀਮ ਕੋਰਟ ਦੇ ਵਕੀਲ ਹਰਵਿੰਦਰ ਸਿੰਘ ਫੁਲਕਾ ਸਾਹਿਬ ਨੂੰ ਸਲਾਮ ਹੈ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤੇ ਹੁਣ ਵੀ ਚੁਰਾਸੀ ਦੇ ਕਤਲੇਆਮ ਦੇ ਕੇਸਾਂ ਦੀ ਪੈਰਵਾਈ ਕਰਨ ਕਰਕੇ ਆਪਣਾ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਤੋਂ ਤਿਆਗ ਪੱਤਰ ਦਿੱਤਾ।
ਹੂੰ
ਇਹਦੇ 'ਚ ਸਾਰੇ ਪੱਖ ਆ। ਹੁਣ ਜਿਹੜੀ ਹੁਣ ਪੰਥ ਦੀ ਨੁਮਾਇੰਦਾ ਜਥੇਬੰਦੀ, ਉਹ ਗੁੱਸਾ ਕਰਨਗੇ।
ਹੂੰ
ਪੰਥ ਦੀ ਨੁਮਾਇੰਦਾ ਜਥੇਬੰਦੀ ਦਾ ਕੀ ਜਵਾਬ ਹੈ?
ਹੂੰ
ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਸਿਆਸਤ ਇਸੇ ਗੱਲ ਤੇ ਕੀਤੀ ਹੈ, ਕਾਂਗਰਸ ਨੇ ਸਿੱਖਾਂ ਦਾ ਕਤਲ ਕੀਤਾ। ਤੇ ਤੁਹਾਡੇ ਬੰਦਿਆਂ ਬਾਰੇ ਤੇ ਇਹ ਵੀ ਬਿਆਨ ਆਉਂਦਾ ਰਿਹਾ ਅਖਬਾਰ 'ਚ, ਟੀਵੀ ਤੇ YouTube ਤੇ ਵੀ ਆਉਂਦਾ ਰਿਹਾ ਕਿ ਜੇਲ੍ਹ ਦੇ ਵਿੱਚ ਹੀ ਇਹਨਾਂ ਦੇ ਬੰਦੇ ਹੁੰਦੇ ਸੀ ਅੰਦਰ ਅਕਾਲੀ ਦਲ ਦੇ, ਉਹ ਅੱਗੋਂ ਉਹਨਾਂ ਨੂੰ ਦੱਸ ਦਿੰਦੇ ਸੀ ਲੀਡਰਾਂ ਨੂੰ, ਸਵੇਰੇ ਫਲਾਣੇ ਬੰਦੇ ਦੀ ਪੇਸ਼ੀ ਹੈ, ਉਹ ਸੁਨੇਹਾ ਭੇਜ ਦਿੰਦੇ ਸੀ, ਰੋਕ ਲੈਂਦੇ ਗਵਾਹੀ ਤੋਂ। ਗੱਲ ਗਲਤ ਹੈ ਕਿ ਠੀਕ ਹੈ?
ਹੂੰ
ਪੱਖ ਸਾਰੇ ਹੀ ਆ। ਹੁਣ ਸੱਜਣ ਕੁਮਾਰ ਜੇ ਬਰੀ ਹੋ ਗਿਆ ਤੇ ਮੇਰੀ ਗੱਲ ਸਾਰੇ ਉਹਨਾਂ ਲੋਕਾਂ ਨੂੰ ਬਹੁਤ ਕੌੜੀ ਲੱਗੂਗੀ, ਛਿਆਨਵੇਂ ਕਰੋੜੀ ਮਿਸਲ, ਸ਼ਹੀਦਾਂ ਸਿੰਘਾਂ, ਨਿਹੰਗਾਂ ਸਿੰਘਾਂ ਦੀ ਫਲਾਨੀ ਜਥੇਬੰਦੀ। ਕੋਈ ਭੜਕਿਆ? ਕੋਈ ਕੋਈ ਬੋਲਿਆ?
ਹੂੰ
ਇਹ ਜਿੰਨੇ ਬੰਦੇ ਆ, ਇਹ ਸਾਰੇ ਹਲਵਾ ਮੰਡਾ ਛਕਣ ਵਾਲੇ ਆ, ਇਹਨਾਂ ਨੂੰ ਕੌਮ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ
ਜਥੇਦਾਰ ਸਾਹਿਬ ਦਾ ਇੱਕ ਬਿਆਨ ਆਊਗਾ, ਕਾਂਗਰਸ ਸਾਡੇ ਜ਼ਖਮਾਂ ਤੇ ਲੂਣ ਛਿੜਕ ਰਹੀ ਹੈ,
ਹੂੰ
ਕਾਂਗਰਸ ਜਿਹੜੀ ਆ ਉਹਨੇ ਸਾਡੇ ਨਾਲ ਬੁਰਾ ਕੀਤਾ। ਤੁਸੀਂ ਮੌਜੂਦਾ ਹਕੂਮਤ ਨੂੰ ਕਹੋ ਵੀ ਤੁਸੀਂ ਇਹ ਕਹਿੰਦੇ ਵੀ ਕਾਂਗਰਸ ਨੇ ਕੀਤਾ ਸੀ ਤਾਂ ਅਸੀਂ ਸਜ਼ਾਵਾਂ ਦਵਾਈਆਂ, ਤੇ ਤੁਸੀਂ ਆਹ ਸਜ਼ਾਵਾਂ ਦਵਾਈਆਂ।
ਹੂੰ
ਇਹਦਾ ਮਤਲਬ ਕੇਸ ਕਮਜ਼ੋਰ ਕਿਹਨੇ ਕੀਤਾ, ਲੱਭਣ ਦੀ ਕੋਸ਼ਿਸ਼ ਤੇ ਇਹ ਕਰਨੀ ਚਾਹੀਦੀ ਨਾ।
ਹੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰ ਕਰ ਦਿੱਤਾ ਚੁਰਾਸੀ ਦੇ ਵਿੱਚ ਉਦੋਂ ਵੀ ਕਹਿੰਦੇ ਆ ਕਿ ਸੋਚੀ ਸਮਝੀ ਸਾਜ਼ਿਸ਼ ਅਧੀਨ ਹੋਇਆ ਸਭ ਕੁਝ।
ਜੀ।
ਉਦੋਂ ਵੀ ਕਿਹਾ ਗਿਆ ਕਿ ਚਿੱਠੀਆਂ ਲਿਖੀਆਂ ਗਈਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਾਵੇ। ਤੇ ਜਦੋਂ ਉਸ ਤੋਂ ਬਾਅਦ ਜਿਹੜੇ ਦਿੱਲੀ ਵਿੱਚ ਜਿਹੜੇ ਹੋਏ ਆ, ਨਸਲਕੁਸ਼ੀ ਹੋਈ ਆ, ਉਹਦੇ ਵਿੱਚ ਵੀ ਟਾਇਰ ਪਾਏ ਗਏ, ਉਹਦੇ ਵਿੱਚ ਵੀ ਸਿੱਖਾਂ ਦਾ ਨੁਕਸਾਨ ਹੋਇਆ, ਉਹ ਵੀ ਕਿਹਾ ਕਿਹਾ ਜਾਂਦਾ ਕਿ ਸੋਚੀ ਸਮਝੀ ਸਾਜ਼ਿਸ਼ ਅਧੀਨ ਹੋਈ ਸੀ।
ਸਰ, ਸਾਜ਼ਿਸ਼ ਇੱਕ ਪੱਧਰ ਦੀ ਨਹੀਂ ਹੈ। ਤੁਹਾਡਾ ਸਵਾਲ ਦਾ ਜਵਾਬ ਲੰਬਾ ਹੋ ਜਾਣਾ। ਜਿਹੜਾ ਬਲੂ ਸਟਾਰ ਆ, ਤੁਹਾਡਾ ਕੀ ਖਿਆਲ ਉਹ ਐਵੇਂ ਰਾਤੋਂ ਰਾਤ ਹੋ ਗਿਆ? ਬਲੂ ਸਟਾਰ ਕਰਨ ਤੋਂ ਪਹਿਲਾਂ, ਗੁਰਦੁਆਰਾ ਦੇ ਹਮਲੇ ਕਰਨ ਤੋਂ ਪਹਿਲਾਂ ਬਕਾਇਦਾ ਗਰਾਊਂਡ ਬਣਾਈ ਗਈ। ਅਠੱਤਰ ਦਾ ਨਿਰੰਕਾਰੀ ਕਾਂਡ ਜਿਹੜਾ ਕਰਾਇਆ ਸੀ ਬਾਬੇ ਕੋਲੋਂ, ਜਿਹੜਾ ਉਹਦੇ ਉਹਦੇ ਬੰਦਿਆਂ ਨੇ ਗੋਲੀਆਂ ਮਾਰੀਆਂ ਸੀ ਸਿੱਖਾਂ ਨੂੰ,
ਹੂੰ
ਉਹ ਬੰਦੇ ਮੇਰੇ ਕੋਲ ਮੌਜੂਦ ਨੇ, ਨਹੀਂ ਤਾਂ ਪੱਤਰਕਾਰ ਦਲਬੀਰ ਸਿੰਘ ਦੀ ਇੰਟਰਵਿਊ ਸੁਣ ਲਿਓ। ਉਹਨੇ ਇੱਕ ਤੰਬੂ ਦੇ ਵਿੱਚ ਚਿੱਟੀਆਂ ਪੱਗਾਂ ਫਰਲੇ ਵਾਲੀਆਂ ਬੰਨ੍ਹ ਕੇ ਬੰਦੂਕਾਂ ਲੈ ਕੇ ਬੰਦੇ ਬੈਠੇ ਵੇਖੇ ਆ ਨਿਰੰਕਾਰੀਆਂ ਦੇ ਸਮਾਗਮ 'ਚ।
ਹੂੰ
ਉਹ ਪ੍ਰੋਗਰਾਮ ਕਿਹਨੇ ਬਣਾਇਆ ਸੀ? ਜਿਹੜੀ ਇੰਗਲੈਂਡ ਦੀ ਮਹਾਰਾਣੀ ਐਲਿਜ਼ਾਬੈਥ ਆ, ਉਹ ਹਰਮੰਦਰ ਸਾਹਿਬ ਕੱਲੀ ਆ ਕੇ ਮੱਥਾ ਕਿਉਂ ਟੇਕਣਾ ਚਾਹੁੰਦੀ ਸੀ? ਉਹਦੇ ਅੰਦਰ ਇੱਕ ਗਿਲਟ ਸੀ ਕਿ ਮੈਂ ਇੰਦਰਾ ਗਾਂਧੀ ਨੂੰ ਸਪੋਰਟ ਕੀਤਾ ਬਲੂ ਸਟਾਰ ਕਰਨ ਲਈ, ਆਪਣੀ ਆਰਮੀ ਦਿੱਤੀ, ਆਪਣੇ ਏਅਰ ਫੋਰਸ ਦਿੱਤੀ, ਤਾਂ ਕੱਲੀ ਹਰਮੰਦਰ ਸਾਹਿਬ ਮੱਥਾ ਟੇਕ ਕੇ ਗਈ ਆ। ਮੈਨੂੰ ਨਹੀਂ ਪਤਾ ਬਾਕੀ ਲੋਕ ਇਸ ਗੱਲ ਨੂੰ ਕਿਸ ਤਰ੍ਹਾਂ ਲੈਂਦੇ। ਕਿਹੜਾ ਕਿਹੜਾ ਕੰਟਰੀ ਨਾਲ ਨਹੀਂ ਸੀਗਾ। ਇੱਕ ਕੰਟਰੀ ਦੇ ਵਿੱਚੋਂ ਉਹਨਾਂ ਨੇ ਆਗਿਆ ਮੰਗੀ ਇੰਦਰਾ ਗਾਂਧੀ ਨੇ ਸਤੰਬਰ ਤਿਰਾਸੀ 'ਚ, ਤੇ ਫਰਵਰੀ ਚੁਰਾਸੀ ਦੇ ਵਿੱਚ ਉਹਨਾਂ ਦੀ ਉਸ ਕੰਟਰੀ ਦੀ ਚਿੱਠੀ ਆਈ, ਸਾਡੇ ਵੱਲੋਂ ਇਜਾਜ਼ਤ ਹੈ, ਇਸ ਤਰੀਕੇ ਨਾਲ ਕਰ ਲਓ। ਮਨਜੀਤ ਸਿੰਘ ਜੀ ਕੇ ਫੋਰਨ ਗਏ ਸੀ, ਫਿਰ ਉਸ ਮੰਤਰਾਲੇ ਨੂੰ ਮਿਲੇ ਕਿ ਕਹਿੰਦੇ ਹਰ ਦੇਸ਼ ਦਾ ਕਾਨੂੰਨ ਹੈ ਪੱਚੀ ਸਾਲ ਬਾਅਦ ਦਸਤਾਵੇਜ਼ ਜਿਹੜੇ ਡੀਕੋਡ ਹੁੰਦੇ ਆ, ਜਨਤਕ ਕਰੋ ਦਸਤਾਵੇਜ਼। ਤੇ ਕਿਹੜੀ ਸਰਕਾਰ ਨੇ ਵਿਰੋਧ ਕੀਤਾ ਸੀ ਦੱਸਣ। ਇਹ ਸਾਰੇ ਇੱਕੋ ਚੀਜ਼ ਆ, ਕਾਂਗਰਸ ਹੈ ਚਾਹੇ BJP ਹੈ ਚਾਹੇ ਕੁਛ ਹੈ, Natha Singh, Prem Singh, both are the same thing. ਇਹਨਾਂ ਰਲ ਕੇ ਕੰਮ ਕੀਤਾ। ਬਲੂ ਸਟਾਰ ਵੇਲੇ ਵੀ ਇਕੱਠੇ ਸੀ। ਅਡਵਾਨੀ ਦਾ ਮੈਂ ਬੋਰਡ ਫੜਿਆ ਵੇਖਿਆ ਵਾ, ਜਿਹੜਾ ਅੰਮ੍ਰਿਤਸਰ ਦੇ ਵਿੱਚ ਕਿਹਾ ਪੰਜਾਬ ਮੈਂ ਫੌਜ ਭਿਜਵਾਓ, ਸਾਰੇ ਲੋਕਾਂ ਨੂੰ ਚੇਤੇ ਆ। ਫਿਰ ਅਡਵਾਨੀ ਤੇ ਵਾਜਪੇਈ ਦੇ ਬਿਆਨ ਤੱਕ ਮੈਂ ਸੁਣਿਆ, ਅਗਸਤ ਚੁਰਾਸੀ 'ਚ ਇਹ ਬਿਆਨ ਦਿੰਦੇ ਸੀ ਕਿ ਅਸੀਂ ਪੰਜਾਬ ਆਏ ਆ ਤੇ ਅਸੀਂ ਸ਼੍ਰੋਮਣੀ ਕਮੇਟੀ ਦੀ ਬਣਤਰ ਦੇ ਵਿੱਚ ਕੋਈ ਬਦਲਾਅ ਚਾਹੁੰਦੇ ਆ। ਤੁਸੀਂ ਕੌਣ ਜੇ ਸ਼੍ਰੋਮਣੀ ਕਮੇਟੀ ਦੀ ਬਣਤਰ 'ਚ ਬਦਲਾਅ ਕਰਨ ਵਾਲੇ? ਤੁਸੀਂ ਆਪਣੇ ਗੁਰੂ ਗੁਰੂ ਘਰਾਂ ਨੂੰ, ਆਪਣੇ ਧਰਮ ਸਥਾਨਾਂ ਨੂੰ ਜਿਸ ਤਰ੍ਹਾਂ ਮਰਜ਼ੀ ਮੈਨੇਜ ਕਰੋ, ਮਾਂ ਨਾਲੋਂ ਹੇਜਲੀ ਫੱਫੇ ਕੁੱਟਣੀ, ਇਹ ਸਾਰੇ ਨਾਲ ਆ। ਹੁਣ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਸੰਖੇਪ 'ਚ ਦੱਸਦਾ ਕਿ ਇਹ ਕਹਿੰਦੇ ਆ ਵੀ ਨਹੀਂ ਜੀ ਇਸ ਤਰ੍ਹਾਂ ਨਹੀਂ ਸੀ, ਉਸ ਤਰ੍ਹਾਂ ਨਹੀਂ ਸੀ। ਆਹ ਇੱਕ ਅਖਬਾਰ ਦਾ ਜ਼ਿਕਰ ਹੈ, ਮੈਗਜ਼ੀਨ ਮਈ ਸੋਲਾਂ ਦਾ ਮੇਰੇ ਕੋਲ ਆ। ਸ਼ਹੀਦ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਨੂੰ ਕਿਸੇ ਖੁਫੀਆ ਏਜੰਸੀ ਦੇ ਅਧਿਕਾਰੀ ਨੇ ਫੋਨ ਕਰਕੇ ਸਿੱਖਾਂ ਦੇ ਵਾਦ ਵਿਵਾਦ ਵਾਲੇ ਮੁੱਦੇ ਲਿਖਾਉਣ ਲਈ ਕਿਹਾ। ਪ੍ਰਿੰਸੀਪਲ ਨੇ ਜਦੋਂ ਇਤਰਾਜ਼ ਕੀਤਾ, ਉਹ ਕਹਿੰਦਾ ਤੁਸੀਂ ਨਾ ਵੀ ਲਿਖਾਓਗੇ, ਲਿਸਟ ਤੇ ਅਸੀਂ ਬਣਾ ਹੀ ਲੈਣੀ ਆ, ਕਿਸੇ ਹੋਰ ਤੋਂ ਪੁੱਛ ਲੈਂਦੇ ਹਾਂ। ਇਹ ਗੱਲ ਮੈਂ ਤੁਹਾਨੂੰ ਕਿਉਂ ਦੱਸੀ? ਇਹ ਚੁਰਾਸੀ ਦੇ ਟਾਈਮ ਦੀ ਗੱਲ ਆ। ਚੁਰਾਸੀ ਦੇ ਵਿੱਚ ਸੈਂਟਰ 'ਚ ਕੌਣ ਸੀ? ਕਾਂਗਰਸ। ਸਟੇਟ 'ਚ ਕੌਣ ਸੀ? ਕਾਂਗਰਸ। ਇਹ ਖੁਫੀਆ ਏਜੰਸੀ ਦੇ ਅਧਿਕਾਰੀ ਕਿਹਦੇ ਕਹਿਣ ਤੇ ਕੰਮ ਕਰ ਰਹੇ ਸੀ? ਕਾਂਗਰਸ ਦੇ ਕਹਿਣ ਤੇ। ਹੁਣ ਵਾਲੇ ਪੱਤੇ ਕੀ ਕਿਹੋ ਜਿਹੇ ਆ? ਉਸੇ ਤਰ੍ਹਾਂ ਦੇ। ਹੁਣ ਵੀ ਪੁਲਿਸ ਜਿਵੇਂ ਕਿਸੇ ਬੰਦੇ ਨੂੰ ਫੜਦੀ ਆ ਜਾਂ ਕਿਸੇ ਗੈਂਗਸਟਰ ਨੂੰ ਫੜਦੀ ਆ, ਉਹ ਸਾਰਾ ਉਹ ਏਜੰਡਾ ਬਤਾਲੀ ਸਾਲ ਪੁਰਾਣਾ ਹੀ ਆ। ਪੱਤੇ ਤੁਸੀਂ ਕਾਂਗਰਸ ਦੇ ਵਰਤੇ ਜੇ। ਉੱਦਾਂ ਮੋਦੀ ਸਾਹਿਬ ਕਹਿੰਦੇ ਕਾਂਗਰਸ ਮੁਕਤ ਭਾਰਤ।
ਹੂੰ
ਮੈਂ ਘੱਟੋ ਘੱਟ ਪੰਜਾਹ ਵਾਰ ਸਵਾਲ ਉਠਾ ਚੁੱਕਾ ਵੀ ਮੋਦੀ ਸਾਹਿਬ ਜਵਾਬ ਤੇ ਦਿਓ, ਤੁਸੀਂ ਕਾਂਗਰਸ ਮੁਕਤ ਭਾਰਤ ਵੀ ਕਹਿੰਦੇ ਜੇ ਤੇ ਪੱਤੇ ਉਹਨਾਂ ਦੇ ਵਰਤੇ ਜੇ।
ਹੂੰ ਹੂੰ
ਕਾਂਗਰਸ ਪਾਰਟੀ ਨੇ ਹੁਣ ਮੈਨੂੰ ਬੜਾ ਅੱਛਾ ਹੁੰਦਾ, ਬਹੁਤ ਵਧੀਆ ਗੱਲ ਹੁੰਦੀ, ਕਾਂਗਰਸ ਪਾਰਟੀ ਨੇ ਮੀਟਿੰਗ ਕੀਤੀ ਨਾ, ਸਾਰੇ ਆਪਣੇ ਮਾਮਲਾ ਜਿਹੜਾ ਉਹਨਾਂ ਦਾ ਲੜਾਈ ਝਗੜਾ ਵਧਿਆ,
ਹੂੰ
ਉਹਦੇ ਵਿੱਚ ਇਹਨਾਂ ਦੇ ਬੁੱਲ ਕਿਉਂ ਸੀਤੇ ਗਏ ਸਾਰਿਆਂ ਦੇ?
ਹੂੰ
ਵੇਣੂਗੋਪਾਲ, ਰਾਹੁਲ ਗਾਂਧੀ, ਖੜਗੇ ਸਾਹਿਬ, ਜਿੰਨੇ ਵੀ ਬੰਦੇ ਸੀ, ਉਦੋਂ ਤੱਕ ਖਬਰ ਆ ਚੁੱਕੀ ਸੀ ਸੱਜਣ ਕੁਮਾਰ ਬਰੀ ਹੋ ਗਿਆ।
ਹੂੰ
ਜੇ ਇੰਨੇ ਸਾਲ ਚੁੱਪ ਰਹੇ ਆ, ਕੱਲ ਬੋਲ ਪੈਂਦੇ। ਸੱਜਣ ਕੁਮਾਰ ਵੱਲੋਂ ਜੋ ਕੀਤਾ ਗਿਆ ਅਸੀਂ ਉਹਦੀ ਪ੍ਰੋੜਤਾ ਨਹੀਂ ਕਰਦੇ, ਇੱਕੋ ਗੱਲ ਹੀ ਕਹਿਣੀ ਸੀ।
ਹੂੰ
ਉੱਦਾਂ ਆ ਕੇ ਤਿੰਨ ਦਿਨ ਤੁਸੀਂ ਹਰਿਮੰਦਰ ਸਾਹਿਬ ਆ ਕੇ ਮੱਥਾ ਟੇਕ ਕੇ ਲੰਗਰ ਦੀ ਸੇਵਾ ਕਰਕੇ ਚੱਲ ਜਾਓਗੇ, ਜੇ ਜ਼ਬਾਨ ਨਹੀਂ ਖੋਲੋਗੇ ਤੇ ਲੋਕੀ ਤਾਂ ਤੁਹਾਨੂੰ ਕੀ ਸਮਝਣਗੇ?
ਹੂੰ ਕੋਈ ਕਾਂਗਰਸੀ ਲੀਡਰ ਨਹੀਂ ਬੋਲਿਆ ਕਿਉਂਕਿ ਸੱਜਣ ਕੁਮਾਰ ਇੱਕ ਕਾਂਗਰਸੀ ਲੀਡਰ ਹੋਣ ਕਰਕੇ।
ਕਿਹਨੇ ਬੋਲਣਾ? ਕਾਂਗਰਸੀ ਲੀਡਰ ਕਿਹਨੇ ਬੋਲਣਾ?
ਹੂੰ
ਸਤਾਈ ਚ ਉਹਨਾਂ ਟਿਕਟਾਂ ਨਹੀਂ ਲੈਣੀਆਂ, ਟਿਕਟਾਂ ਸੋਨੀਆ ਗਾਂਧੀ ਨੇ ਵੰਡਣੀਆਂ।
ਹੂੰ ਹੂੰ
ਤੇ ਮੈਂ ਅੱਗੇ ਇੱਕ ਦੋ ਵਾਰ ਬੇਨਤੀ ਕੀਤੀ ਆ, ਬਾਕੀ ਸਾਰੇ ਤਾਂ ਮਰ ਗਏ ਸਾਰੇ, ਸੋਨੀਆ ਗਾਂਧੀ ਤਾਂ ਅਜੇ ਤੱਕ ਜਿੰਦੀ ਹੈ।
ਹੂੰ
ਚੁਰਾਸੀ ਦਾ ਕਤਲੇਆਮ ਜਦੋਂ ਹੋਇਆ ਸੀ, ਰਾਜੀਵ ਗਾਂਧੀ ਨੇ ਓਪਨ ਜੀਪ ਦੇ ਵਿੱਚ ਬਹਿ ਕੇ ਦਿੱਲੀ ਦਾ ਦੌਰਾ ਕੀਤਾ ਸੀ, ਸਿੱਖਾਂ ਦੀਆਂ ਸੜੀਆਂ ਬਸਤੀਆਂ ਵੇਖੀਆਂ ਸੀ ਵੈਦਿਆਂ ਦੇ ਨਾਲ ਜਾ ਕੇ, ਫੇਰ ਫੌਜ ਦਾ ਕਿਹਾ ਸੀ।
ਹੂੰ ਹੂੰ ਹੂੰ
ਇਹ ਬਹੁਤ ਘੱਟ ਲੋਕਾਂ ਨੂੰ ਪਤਾ।
ਹੂੰ ਰਾਹੁਲ ਗਾਂਧੀ ਵੀ ਤਾਂ ਆਪਣੇ ਹਰਿਮੰਦਰ ਸਾਹਿਬ ਆਣ ਕੇ ਮਾਫੀ ਮੰਗ ਕੇ ਗਿਆ, ਪਰ ਫਿਰ ਇਨਸਾਫ ਕਿਉਂ ਨਹੀਂ ਮਿਲਦਾ ਸਿੱਖਾਂ ਨੂੰ?
ਹੁਣ ਮੈਂ ਇਹ ਚੀਜ਼,
ਕਾਰਨ?
ਰਾਹੁਲ ਗਾਂਧੀ ਆ ਕੇ ਸ਼ਬਦਾਂ ਦੇ ਵਿੱਚ ਮਾਫੀ ਮੰਗ ਕੇ ਨਹੀਂ ਗਿਆ। ਰਾਹੁਲ ਗਾਂਧੀ ਦੀ ਗਿਲਟ ਉਹਨੂੰ ਹਰਿਮੰਦਰ ਸਾਹਿਬ ਲਿਆਉਂਦੀ ਆ, ਜਾਂ ਕਿਸੇ ਬਹੁਤ ਵੱਡੇ ਸਲਾਹਕਾਰ ਦੀ ਸਲਾਹ ਤੇ ਆਉਂਦਾ ਕਿ ਤੂੰ ਉੱਥੇ ਜਾ, ਸਿੱਖਾਂ ਦਾ ਰੋਸ ਘਟੇ।
ਹੂੰ
ਹੁਣ ਸੱਜਣ ਕੁਮਾਰ ਦੇ ਬਰੀ ਹੋਣ ਨਾਲ ਸਿੱਖਾਂ ਦਾ ਰੋਸ ਵਧਿਆ ਕਿ ਘਟਿਆ?
ਹੂੰ
ਹੁਣ ਬੜੇ ਵੱਡੇ ਜਿਹੜੇ ਸਿਆਸੀ ਮਾਹਰ ਨੇ, ਮਾਲਵਿੰਦਰ ਸਿੰਘ ਮਾਲੀ, ਆਪਾਂ ਗੱਲ ਕਾਂਗਰਸ ਦੀ ਕਰ ਰਹੇ ਹਾਂ ਨਾ, ਮਾਲਵਿੰਦਰ ਸਿੰਘ ਮਾਲੀ ਇੱਕ ਜਗ੍ਹਾ ਬਹੁਤ ਸੋਹਣੇ ਸ਼ਬਦਾਂ 'ਚ ਐਕਸਪਲੇਨ ਕਰਦੇ ਆ ਕਾਂਗਰਸ ਦੀ ਤੇ ਹੋਣ ਵਾਲੀ ਸਰਕਾਰ ਦੀਆਂ ਸਾਰੀਆਂ ਸਰਕਾਰਾਂ ਦੀ ਕਿਸ ਕਿਸਮ ਦੀ ਪਾਲਿਸੀ ਹੁੰਦੀ ਆ।
ਬਿਲਕੁਲ।
ਉਹ ਕਹਿੰਦੇ ਇਹ ਅੰਦਰੋਂ ਇੱਕ ਦੁਸ਼ਮਣ ਖੜਾ ਕਰਦੇ ਹਨ। ਭਾਰਤੀ ਸਟੇਟ ਭਾਵੇਂ ਸੱਚਾ, ਭਾਵੇਂ ਅੱਧ ਸੱਚਾ, ਅੱਧ ਝੂਠਾ, ਫੇਰ ਉਹਦਾ ਬਾਹਰਲੇ ਦੁਸ਼ਮਣ ਨਾਲ ਲਿੰਕ ਜੋੜਦੇ ਹਨ।
ਹੂੰ
ਇਹ ਕਾਂਗਰਸ ਦਾ ਪੈਟਰਨ ਸੀ, ਬਾਹਰਲੇ ਦੁਸ਼ਮਣ ਨਾਲ ਲਿੰਕ ਜੋੜਦੇ ਹਨ, ਜਿਵੇਂ I S I ਨਾਲ ਜੋੜ ਦਿੰਦੇ ਸਿੱਖਾਂ ਨੂੰ।
ਹੂੰ
ਫਿਰ ਮੁਲਕ ਨੂੰ ਉਹਦੇ ਖਿਲਾਫ ਖੜਾ ਕਰਦੇ ਹਨ ਕਿ ਇਹ ਦੇਸ਼ ਤੋੜਨ ਵਾਲਾ ਹੈ, ਇਹ ਵੱਖਵਾਦੀ ਹੈ, ਫਿਰ ਉਹਦਾ ਵਢਾਂਗਾ ਕਰਦੀ ਹੈ, ਫਿਰ ਵੋਟਾਂ ਲੈ ਜਾਂਦੀ ਹੈ।
ਹੂੰ ਹੂੰ
ਇੰਦਰਾ ਗਾਂਧੀ ਨੇ ਇਦਾਂ ਹੀ ਕੀਤਾ ਸੀ।
ਹੂੰ
ਇਹ ਸਰਕਾਰ ਦੀ ਪਾਲਿਸੀ ਦੱਸੀ ਹੈ ਮਾਲਵਿੰਦਰ ਸਿੰਘ ਮਾਲੀ ਨੇ, ਮੈਂ ਖੁਦ ਨਹੀਂ ਬੋਲ ਰਿਹਾ। ਵੀਹ ਅਪ੍ਰੈਲ ਪੱਚੀ ਨੂੰ ਉਹਨਾਂ ਨੇ ਇੱਕ ਇੱਕ ਯੂਟਿਊਬ ਤੇ ਇੱਕ ਚੈਨਲ ਤੋਂ ਬੋਲਿਆ।
ਹੂੰ
ਇਹ ਗੱਲ ਤੁਹਾਨੂੰ ਹੁਣ ਵੀ ਲਾਗੂ ਹੁੰਦੀ ਨਹੀਂ ਲੱਗਦੀ? ਪੰਦਰਾਂ ਅਗਸਤ ਨੂੰ ਬਿਹਾਰ ਦੇ ਪੂਰਨੀਆ ਦੇ ਵਿੱਚ ਲਾਲ ਸ਼ਾਹੀ ਨਾਲ ਪੋਸਟਰ ਲਿਖੇ ਜਾਂਦੇ ਆ, ਸਰਦਾਰੋ ਔਰ ਮੁਸਲਮਾਨੋਂ ਭਾਰਤ ਛੋੜੋ
ਹੂੰ
ਲਿਖੇ ਆ। ਪੋਸਟਰ ਦੀ ਕਾਪੀ ਮੇਰੇ ਕੋਲ ਹੈਗੀ। ਜਿਹੜੇ ਮੋਦੀ ਸਾਹਿਬ ਕਹਿੰਦੇ ਕਾਂਗਰਸ ਮੁਕਤ ਭਾਰਤ, ਉਹ ਜਵਾਬ ਦੇਣ ਇਹ ਪੋਸਟਰ ਕੌਣ ਲਵਾਉਂਦਾ? ਜੇ ਕੁਝ ਤੁਰੇ ਜਾਂਦੇ ਸਿੱਖਾਂ ਨੂੰ ਕਿਸੇ ਮਾਰਕੀਟ 'ਚ, ਕਿਸੇ ਬਾਜ਼ਾਰ 'ਚ ਕੁੱਟ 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 ਮਾਰ ਕਰਦੇ ਆ, ਪੱਗ ਲਾਹ ਦਿੰਦੇ ਆ,
ਹੂੰ
ਤੇ ਫਿਰ ਭਾਗਵਤ ਸਾਹਿਬ ਨੂੰ ਬੋਲਣਾ ਚਾਹੀਦਾ ਨਾ, ਇਸ ਦੇਸ਼ ਮੇਂ ਰਹਿਣੇ ਵਾਲੇ ਸਭੀ ਹਿੰਦੂ ਹੈ।
ਬੋਲਣਾ ਚਾਹੀਦਾ।
ਹੂੰ
ਜਿੱਦਣ ਵੀ ਇਹ ਵਾਰਦਾਤ ਹੋਵੇ, ਉਦਣ ਬੋਲਣਾ ਚਾਹੀਦਾ।
ਜਦੋਂ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਸਿੱਖ ਰੋਸ ਪ੍ਰਦਰਸ਼ਨ ਕਰਦੇ ਆ, ਤੇ ਫਿਰ ਸਰਕਾਰਾਂ ਕਹਿੰਦੀਆਂ ਕਿ ਆਹ ਵੱਖਵਾਦੀ ਆ, ਇਹ ਮਿਲੀਟੈਂਟ ਆ, ਕਈ ਇਹੋ ਜਿਹੇ ਨਾਂ ਦਿੱਤੇ ਜਾਂਦੇ ਆ, ਫਿਰ ਹੱਕ ਵੀ ਤੇ ਨਹੀਂ ਮਿਲਦਾ ਸਿੱਖਾਂ ਨੂੰ।
ਸਰਕਾਰ ਸਿੱਖਾਂ ਦੀ ਮਾਨਸਿਕਤਾ ਪੜ੍ਹ ਚੁੱਕੀ ਆ, ਸਿੱਖ ਸਰਕਾਰ ਦੀ ਮਾਨਸਿਕਤਾ ਅਜੇ ਪੜ੍ਹਨ ਚੋਂ ਅਸਮਰਥ ਆ। ਮੇਰੀ ਗੱਲ ਸਾਰਿਆਂ ਨੂੰ ਬੜੀ ਕੌੜੀ ਲੱਗਣੀ।
ਹੂੰ
ਉਹ ਕਿਵੇਂ? ਕਾਂਗਰਸ ਪਾਰਟੀ ਨੇ ਉਦੋਂ ਅਠੱਤਰ, ਅੱਸੀ, ਬਿਆਸੀ, ਪਚਾਸੀ, ਬਾਨਵੇਂ, ਚੁਰਾਨਵੇਂ ਤੱਕ ਸਿੱਖਾਂ ਨੂੰ ਉਕਸਾ ਉਕਸਾ ਕੇ ਉਹਨਾਂ ਦੇ ਮੁੰਡਿਆਂ ਨੂੰ ਇੰਟੈਰੋਗੇਸ਼ਨ ਕਰ ਕਰਕੇ ਘਰੋਂ ਭਗੌੜੇ ਕੀਤੇ।
ਹੂੰ ਹੂੰ
ਮੁੰਡਿਆਂ ਦੇ ਘਰੋਂ ਭਗੌੜੇ ਹੋਣ 'ਚ ਪੁਲਿਸ ਵਾਲਿਆਂ ਨੂੰ ਫਾਇਦਾ ਹੁੰਦਾ ਸੀ। ਮੁੰਡਾ ਕੋਲ ਫੜ ਕੇ ਰੱਖਿਆ ਹੁੰਦਾ ਸੀਗਾ ਤੇ ਉਹਦਾ ਆਪ ਹੀ ਨਾਮ ਪੰਜਾਹ ਹਜ਼ਾਰ ਤੋਂ ਵਧਾ ਕੇ ਪੱਚੀ ਲੱਖ ਤੱਕ ਲੈ ਜਾਂਦੇ ਸੀ। ਜਦੋਂ ਪੱਚੀ ਲੱਖ ਹੋ ਜਾਂਦਾ ਸੀ, ਉਦੋਂ ਮਾਰ ਦਿੰਦੇ ਸੀ। ਮੈਂ ਔਨ ਰਿਕਾਰਡ ਬੋਲ ਰਿਹਾ।
ਹੂੰ ਹੂੰ
ਇਹ ਹੋਇਆ ਕਿ ਨਹੀਂ ਹੋਇਆ? ਇਹ ਚੀਜ਼ਾਂ ਸਰਕਾਰ ਨੂੰ ਫਾਇਦਾ ਕਰਦੀਆਂ।
ਹੂੰ
ਜਿੰਨਾ ਨੌਜਵਾਨ ਭੜਕਣਗੇ, ਨੌਜਵਾਨ ਜਿੰਨੀ ਹਥਿਆਰਾਂ ਦੀ ਗੱਲ ਕਰਨਗੇ, ਜਿੰਨੀ ਨੌਜਵਾਨ ਗਰਮ ਗੱਲ ਕਰਨਗੇ, ਉਹ ਸਰਕਾਰ ਨੂੰ ਫਾਇਦੇ 'ਚ।
ਹੂੰ
ਮੇਰਾ ਜੋ ਏਜੰਡਾ ਵਾ, ਉਹ ਮੈਨੂੰ ਪਹਿਲਾਂ ਆਪਣਾ ਏਜੰਡਾ ਸੈੱਟ ਕਰਨ ਤੋਂ ਪਹਿਲਾਂ ਆਪਣੇ ਦੁਸ਼ਮਣ ਦਾ ਏਜੰਡਾ ਪੜ੍ਹਨਾ ਚਾਹੀਦਾ। ਮੇਰਾ ਦੁਸ਼ਮਣ ਮੇਰੇ ਬਾਰੇ ਕੀ ਏਜੰਡਾ ਕੱਢ ਰਿਹਾ, ਇਹ ਵੀ ਨਾਲ ਪੜ੍ਹਨੀ ਚਾਹੀਦੀ।
ਹੂੰ ਹੂੰ ਬਲੂ ਸਟਾਰ ਵੇਲੇ ਹਜ਼ਾਰਾਂ ਸਿੱਖ ਮਾਰੇ ਗਏ, ਦਿੱਲੀ ਦੰਗਿਆਂ 'ਚ ਹਜ਼ਾਰਾਂ ਸਿੱਖ ਮਾਰੇ ਗਏ, ਔਰ ਖਾੜਕੂ ਲਹਿਰ ਵੇਲੇ ਵੀ ਹਜ਼ਾਰਾਂ ਸਿੱਖ ਜਿਹੜੇ ਆ ਉਹ ਝੂਠੇ ਮੁਕਾਬਲੇ ਬਣਾ ਕੇ ਮਾਰੇ ਗਏ, ਪਰ ਸਿੱਖਾਂ ਨੂੰ ਕੋਈ ਇਨਸਾਫ ਨਹੀਂ।
ਇਹ ਪੜ੍ਹੇ ਜਾਣ ਦੀ ਲੋੜ ਜੀ।
ਜਦ ਸਾਡੀ ਅਕਾਲੀ ਦਲ ਸਰਕਾਰ ਸੀ ਉਸ ਟਾਈਮ ਔਰ BJP ਨਾਲ ਗੱਠ ਗੱਠਜੋੜ ਵੀ ਸੀ ਉਹਦਾ, ਨਾ ਹੀ ਉਹਨਾਂ ਨੇ ਫਰਿਆਦ ਕੀਤੀ ਵੀ ਦਿੱਲੀ ਜਿਹੜੇ ਜਿਹੜੇ ਹੋਏ ਨਸਲਕੁਸ਼ੀ ਹੋਈ ਆ, ਉਹਨਾਂ ਨੇ ਪੀੜਤਾਂ ਨੂੰ ਇਨਸਾਫ ਦਿਵਾਇਆ ਜਾਵੇ।
ਇਨਸਾਫ ਦਿਵਾਉਣਾ ਕਿਹਨੇ ਸੀਗਾ? ਅਕਾਲੀ ਦਲ ਤੁਹਾਡਾ ਕੀ ਖਿਆਲ ਸੱਤ ਤੋਂ ਸਤਾਰਾਂ ਤੱਕ ਸਿੱਖਾਂ ਨੂੰ ਇਨਸਾਫ ਦਿਵਾਉਣ ਵਾਸਤੇ ਸੱਤਾ 'ਚ ਆਇਆ ਸੀ? ਤੁਸੀਂ ਕੀ ਸਮਝਦੇ ਹੋ? ਮੈਂ ਤੁਹਾਨੂੰ ਸਵਾਲ ਕਰਦਾ।
ਹੂੰ
ਜਦੋਂ ਵਾਜਪਾਈ ਨੇ ਬਾਦਲ ਨੂੰ ਕਿਹਾ ਸੀਗਾ ਵੀ ਆਪਾਂ ਮੁੰਡੇ ਥੋੜ੍ਹੇ ਛੱਡ ਦਈਏ, ਬਾਦਲ ਨੇ ਕਿਹਾ ਸੀ ਵੀ ਇਹਨਾਂ ਨੇ ਮੇਰੀ ਕੁਰਸੀ ਤੇ ਕਬਜ਼ਾ ਕਰ ਲੈਣਾ, ਮੁੰਡੇ ਨਹੀਂ ਛੱਡਣੇ।
ਹੂੰ ਹੂੰ
ਇਹ ਅਕਾਲੀ ਦਲ ਦਾ ਕੋਈ ਬੰਦਾ ਆ ਕੇ ਮੁੱਕਰ ਜੇ ਇਸ ਗੱਲ ਤੋਂ ਵੀ ਮੇਰੀ ਗੱਲ ਗਲਤ ਹੈ, ਅਕਾਲੀ ਦਲ ਕੋਲ ਇਨਸਾਫ ਦੀ ਕਾਹਦੀ ਆਸ ਰੱਖਦੇ?
ਹੂੰ ਹੂੰ
ਆਪਾਂ ਇਸ ਚੀਜ਼ ਵਾਸਤੇ ਕਿਉਂ ਵੇਖਦੇ ਹਾਂ? ਕੱਲ੍ਹ ਵੀ ਮੈਨੂੰ ਕਿਸੇ ਬੰਦੇ ਦਾ ਫੋਨ ਆਇਆ ਸੀਗਾ ਇਸੇ ਮਸਲੇ ਤੇ, ਆਪਾਂ ਨੂੰ ਭਾਜੀ ਸ਼੍ਰੋਮਣੀ ਕਮੇਟੀ ਨੂੰ ਕਹਿਣਾ ਚਾਹੀਦਾ। ਮੈਂ ਕਿਹਾ ਸ਼੍ਰੋਮਣੀ ਕਮੇਟੀ ਨੂੰ ਕਹਿਣਾ ਚਾਹੀਦਾ, ਸ਼੍ਰੋਮਣੀ ਕਮੇਟੀ ਕੁਛ ਕਰੇ।
ਹੂੰ
ਮੈਂ ਕਿਹਾ ਜੋ ਸ਼੍ਰੋਮਣੀ ਕਮੇਟੀ ਨੇ ਕਰਨਾ ਵਾ ਉਹ ਤਾਂ ਕਰ ਰਹੀ ਆ, ਉਹ ਜੋ ਕੁਛ ਉਹਨੇ ਕਰਨਾ ਉਹ ਕੁਛ ਕਰ ਰਹੀ ਉਹ।
ਹੂੰ
ਅਸੀਂ ਸ਼੍ਰੋਮਣੀ ਕਮੇਟੀ ਵੱਲ ਕਿਉਂ ਬਹਿੰਦੇ ਹਾਂ? ਅਸੀਂ ਜਥੇਦਾਰ ਵੱਲ ਕਿਉਂ ਬਹਿੰਦੇ ਹਾਂ?
ਹੂੰ
ਸਾਡੇ ਘਰ ਦੇ ਪੰਜ ਮੈਂਬਰ ਆ, ਸਾਡੇ ਪੰਜੇ ਮੈਂਬਰ ਜਿਹੜੇ ਆ ਉਹ ਵਧੀਆ ਬੁਲਾਰੇ ਕਿਉਂ ਨਹੀਂ ਬਣਦੇ?
ਹੂੰ
ਕਿਤਾਬਾਂ ਕਿਉਂ ਨਹੀਂ ਪੜ੍ਹਦੇ? ਸਟੱਡੀ ਕਿਉਂ ਨਹੀਂ ਕਰਦੇ? ਇਸ ਚੀਜ਼ ਦੇ ਵਿੱਚ ਤੁਸੀਂ ਮੁਖਰ ਹੋ ਕੇ ਕਿਸੇ ਮਸਲੇ ਤੇ ਗੱਲ ਕਿਉਂ ਨਹੀਂ ਕਰਦੇ?
ਹੂੰ
ਸਾਰੇ ਸਿੱਖ, ਮੈਂ ਸਿੱਖਾਂ ਨੂੰ ਗੱਲ ਕਹੂੰਗਾ ਤੇ ਬਹੁਤ ਕੌੜੀ ਲੱਗਣੀ ਆ।
ਹੂੰ
ਛੱਬੀ ਜਨਵਰੀ ਤੇ ਅਸੀਂ ਕਹਿੰਦੇ ਆ ਜੀ ਹੁਣ ਇਕੱਠੇ ਹੋਣਾ। ਕੱਲ੍ਹ ਦਾ ਛੱਬੀ ਜਨਵਰੀ ਤੇ ਇਕੱਠੇ ਹੋਣ ਵਾਲੇ ਜੋ ਕਿਸੇ ਦਾ ਬਿਆਨ ਆਇਆ,
ਹੂੰ
ਬਹੁਤ ਗੱਲ ਕੌੜੀ ਲੱਗੂਗੀ। ਗੁਰਪਤਵੰਤ ਸਿੰਘ ਪੰਨੂ ਕਹੀ ਜਾਂਦਾ ਵਾ ਮੈਂ ਖਾਲਿਸਤਾਨ ਰੈਫਰੈਂਡਮ ਦੇ ਰੇਲਵੇ ਲਾਈਨਾਂ ਤੇ ਬੋਰਡ ਲਵਾਤੇ, ਉਹ ਇਸ ਗੱਲ ਤੇ ਜਵਾਬ ਦੇਵੇ।
ਹੂੰ
ਸੱਜਣ ਕੁਮਾਰ ਬਾਰੇ ਤੇਰੀ ਜਥੇਬੰਦੀ ਕੀ ਕਰ ਰਹੀ? ਗੱਲ ਸਾਰਿਆਂ ਨੂੰ ਬਹੁਤ ਕੌੜੀ ਲੱਗੂਗੀ। ਜੋ ਕਰਨਾ ਬਣਦਾ ਵਾ ਉਹ ਕਰ ਨਹੀਂ ਰਹੇ।
ਹੂੰ
ਜੋ ਚੀਜ਼ ਸਰਕਾਰ ਨੂੰ ਸੂਟ ਕਰਦੀ ਆ ਉਹੋ ਜਿਹੇ ਏਜੰਡੇ ਸਿੱਧ ਕਰ ਰਹੇ। ਗੁਰਪਤਵੰਤ ਸਿੰਘ ਪੰਨੂ ਕਹਿ ਰਿਹਾ ਵਾ ਅਸੀਂ ਅੰਬੇਦਕਰ ਦੇ ਬੁੱਤ ਤੋੜਨੇ ਆ, ਤੇ ਉਹ ਸਾਨੂੰ ਸਮਝ ਲੱਗਦੀ ਆ ਅੰਬੇਦਕਰ ਦੇ ਬੁੱਤ ਕੌਣ ਤੋੜਵਾ ਰਿਹਾ।
ਹੂੰ ਹੂੰ
ਸਿੱਖ ਏਡੇ ਨਿਆਣੇ ਨਹੀਂ ਪੰਜਾਬੀ ਹੁਣ, ਕਿਉਂਕਿ ਉੱਨੀ ਸੌ ਪਚਾਸੀ ਤੋਂ ਤੁਰ ਕੇ ਤੇ ਛੱਬੀ ਤੱਕ ਪਹੁੰਚੇ ਆ, ਸਾਰਾ ਕੁਝ ਵੇਖਿਆ।
ਹੂੰ
ਬੁੱਤ ਕੌਣ ਤੁੜਵਾਉਂਦਾ? ਜਨਵਰੀ ਪੱਚੀ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੀ। ਇੱਕ ਸਾਬਤ ਸੂਰਤ ਮੁੰਡੇ ਕੋਲੋਂ, ਸਿੱਖ ਮੁੰਡੇ ਕੋਲੋਂ ਅੰਮ੍ਰਿਤਸਰ ਵਿੱਚ ਬੁੱਤ ਤੁੜਵਾਇਆ ਗਿਆ। ਕਿਹਨੇ ਤੁੜਵਾਇਆ ਸੀ ਉਹ?
ਹੂੰ
ਚਲੋ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਦੱਸ ਦੇਣ ਜਾਂਚ ਵਿੱਚ ਕੀ ਸਾਹਮਣੇ ਆਇਆ, ਉਹ ਬੁੱਤ ਤੋੜਨ ਵਾਲੇ ਮੁੰਡੇ ਦੇ ਪਿੱਛੇ ਕੌਣ ਸੀ?
ਹੂੰ
ਗੱਲਾਂ ਬੜੀਆਂ ਕੌੜੀਆਂ ਲੱਗਣਗੀਆਂ, ਗਲਤੀਆਂ ਸਾਡੀਆਂ ਵੀ ਆ।
ਹੂੰ
ਅਸੀਂ ਸਿਵਾਏ ਕੁਰਸੀ ਤੋਂ ਕੁਝ ਨਹੀਂ ਵੇਖਿਆ। ਆਮ ਸਿੱਖ ਵੀ ਕੀਰਤਨ ਦਰਬਾਰ ਹੈ ਜੀ, ਆਤਮ ਰਸ ਕੀਰਤਨ ਦਰਬਾਰ ਹੈ। ਜਿਹੜਾ ਆਤਮ ਰਸ ਹੈ, ਜਿਹੜੀ ਗੁਰਬਾਣੀ ਆ, ਉਹ ਤੁਹਾਡੇ ਵਿੱਚ ਸਪਿਰਿਟ ਭਰਦੀ ਹੈ ਤੇ ਤੁਹਾਡੀ ਸਪਿਰਿਟ ਠੁੱਸ ਕਿਉਂ ਹੋ ਰਹੀ ਹੈ?
ਹੂੰ ਹੂੰ
ਮੇਰੇ ਨਾਲ ਜਿਹਨੇ ਇਸ ਮਸਲੇ ਤੇ ਡਿਬੇਟ ਕਰਨੀ ਕਰ ਲਵੇ।
ਹੂੰ ਸੱਜਣ ਕੁਮਾਰ ਦੀ ਰਿਹਾਈ ਪਿੱਛੇ ਕੀ ਲੱਗਦਾ ਤੁਹਾਨੂੰ, ਕੋਈ ਵਿਟਨੈਸ ਨਹੀਂ ਸੀ ਉੱਥੇ ਕੇਸ ਦੇ ਵਿੱਚ ਪੂਰੇ?
ਕਿੰਨੇ ਨਗਰ ਕੀਰਤਨ ਕੱਢ ਲਏ ਚਾਲੀ ਸਾਲ 'ਚ? ਦੇਖੋ ਸਰ, ਕਾਨੂੰਨੀ ਪੇਚੀਦਗੀਆਂ ਕੁਝ ਵੀ ਹੋ ਸਕਦੀਆਂ। ਸਵਾਲ ਤੇ ਇਹ ਆ, ਜਿਹੜੇ ਇਸ ਤਰ੍ਹਾਂ ਦੇ ਹੋਰ ਬੰਦੇ ਆ ਉਹਨਾਂ ਦੇ ਬਾਰੇ ਅੱਜ ਤੱਕ ਸਾਡੇ ਕਿਸੇ ਬੰਦੇ ਦੀ ਮਲਵੀ ਜ਼ਬਾਨ ਨਾਲ ਵੀ ਨਹੀਂ ਕੋਈ ਬੋਲਿਆ। ਮੈਂ ਬੋਲ ਹੀ ਦੇਣਾ, ਅਵਤਾਰ ਸਿੰਘ ਹਿੱਤ ਸੀ ਜਿਹੜਾ ਗਵਾਹੀ ਦੇਣ ਗਿਆ ਬੀਬੀਆਂ ਨੂੰ ਕੁਟਵਾਉਂਦਾ ਸੀਗਾ ਆਪਣੇ ਬੰਦਿਆਂ ਤੋਂ,
ਹੂੰ
ਦਿੱਲੀ ਅਕਾਲੀ ਦਲ ਦਾ ਲੀਡਰ।
ਵੀ ਅਦਾਲਤ 'ਚ ਨਾ ਪਹੁੰਚਣ।
ਹਾਂ, ਇਸੇ ਬੰਦੇ ਦਾ ਮੈਂ ਜ਼ਿਕਰ ਕੀਤਾ ਸੀ ਵੀ ਜੇਲ੍ਹ ਦੇ ਵਿੱਚ ਉਹ ਦੱਸ ਦਿੰਦਾ ਸੀ ਟਾਈਟਲਰ ਨੂੰ ਤੇ ਉਹਦੇ ਬੰਦਿਆਂ ਨੂੰ।
ਹੂੰ
ਮੁੱਕਰ ਜੋ ਇਸ ਗੱਲ ਤੋਂ, ਯੂਟਿਊਬ ਤੋਂ ਮੈਂ ਸੁਣੀ ਹੈ। ਤੁਸੀਂ ਕਿਹਨੂੰ ਆਪਣੀ ਕੌਮ ਦੇ ਨਾਲ ਸਮਝੋਗੇ? ਉਲਟਾ ਤੁਸੀਂ ਸੇਮ ਸਰਕਾਰ ਦੇ ਟਰੈਪ 'ਚ ਫਸ ਕੇ ਗਰਮ ਨਾਰੇ, ਮੈਂ ਓਪਨ ਗੱਲ ਕਰਦਾ, ਤੁਸੀਂ ਆਪਣੇ ਪਹਿਲਾਂ ਜੋ ਤੁਹਾਡੇ ਨਾਲ ਵਧੀਕੀਆਂ ਹੋਈਆਂ ਉਹਦੇ ਇਨਸਾਫ ਦੀ ਗੱਲ ਕਰੋ।
ਹੂੰ
ਮੈਂ ਗੁਰਪਤਵੰਤ ਪੰਨੂ ਨੂੰ ਵੀ ਕਿਉਂ ਕਹਿੰਦਾ ਵਾਂ, ਤੇਰੀ ਜਥੇਬੰਦੀ ਦਾ ਨਾਮ ਸਿੱਖਸ ਫਾਰ ਜਸਟਿਸ, ਜਸਟਿਸ ਲੈ ਕੇ ਦੇਣ ਲਈ ਤੇਰਾ ਅੱਜ ਤੱਕ ਕੀ ਕੰਟਰੀਬਿਊਸ਼ਨ? ਆਪਾਂ ਫਲਾਣੇ ਦਾ ਬੁੱਤ ਤੋੜ ਦਿਆਂਗੇ, ਕੰਧ ਤੇ ਨਾਰੇ ਨਾਰੇ ਲਿਖਣ ਨਾਲ, ਕੰਧ ਤੇ ਨਾਰੇ ਲਿਖਣ ਨਾਲ ਖਾਲਿਸਤਾਨ ਬਣ ਜੂ?
ਹੂੰ
ਬੜਾ ਕੌੜਾ ਸਵਾਲ ਹੈ ਮੇਰਾ।
ਸੋ ਮਾਹੌਲ ਖਰਾਬ ਹੁੰਦਾ, ਸਿੱਖਾਂ ਦੇ ਪੇਸ਼ੀ ਹੁੰਦੀ, ਸੋ ਜ਼ਿਆਦਾ ਹੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਸਿੱਖਾਂ ਨੂੰ।
ਸਰ, ਮਾਹੌਲ ਖਰਾਬ ਕਰ ਕੌਣ ਰਿਹਾ?
ਹੂੰ
ਮਸਲਾ ਤੇ ਦੂਰਬੀਨ ਲਾ ਕੇ ਇਹ ਵੇਖਣ ਦਾ।
ਮਾਹੌਲ ਖਰਾਬ ਕਰ ਕੌਣ ਰਿਹਾ, ਕਰਵਾ ਕੌਣ ਰਿਹਾ, ਤੇ ਜਿਹੜੇ ਕਰ ਰਹੇ ਆ ਉਹ ਸਾਡੀ ਆਇਡੈਂਟੀਟੀ 'ਚ ਆ,
ਹੂੰ
ਤਾਂ ਕਿ ਮਾਹੌਲ ਭੜਕੇ ਤੇ ਸਰਕਾਰ ਨੂੰ ਸਿੱਖਾਂ ਨੂੰ ਦੁਬਾਰਾ ਫਿਰ ਕੁੱਟਣ ਦਾ ਮੌਕਾ ਮਿਲੇ।
ਹੂੰ ਹੂੰ
ਜੇ ਮੇਰੀ ਗੱਲ ਕੋਈ ਕੱਟਣੀ ਚਾਹਵੇ ਤਾਂ ਕੱਟ ਦੇਵੇ, ਜੇ ਗੱਲ ਗਲਤ ਹੈਗੀ ਤਾਂ ਤੁਸੀਂ ਦੱਸ ਦਿਓ।
ਹੂੰ ਜਿਸ ਤਰ੍ਹਾਂ ਅੱਜ ਦਿੱਲੀ ਜਿਹੜੇ ਪੀੜਤ ਜਿਹੜੇ ਆਪਣੇ ਹੈਗੇ ਆ, ਜਿਨ੍ਹਾਂ ਨਾਲ ਨਸਲਕੁਸ਼ੀ ਹੋਈ ਆ, ਉਹਨਾਂ ਦਾ ਕਹਿਣਾ ਕਿ ਸਾਡਾ ਸੰਵਿਧਾਨ ਤੋਂ ਮਨ ਜਿਹੜਾ ਚੁੱਕਿਆ ਗਿਆ ਵਾ, ਸਾਨੂੰ ਇਨਸਾਫ ਦੀ ਆਸ ਨਹੀਂ ਲੱਗਦੀ ਉੱਤੇ। ਇਸੇ ਤਰ੍ਹਾਂ ਜਿਹੜਾ ਭਾਈ ਅੰਮ੍ਰਿਤਪਾਲ ਨੇ ਕਿਹਾ ਸੀ ਕਿ ਅਸੀਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦੇ ਹੀ ਨਹੀਂ ਗਏ ਸੀ।
ਤੁਹਾਡੀ ਗੱਲ ਦਾ ਮੈਂ ਇੱਕ ਲਾਈਨ 'ਚ ਜਵਾਬ ਦਿੰਦਾ। ਅੰਮ੍ਰਿਤਪਾਲ ਨੇ ਚਾਰ ਜੁਲਾਈ ਪੱਚੀ ਨੂੰ ਸਹੁੰ ਚੁੱਕੀ ਸੀ ਸ਼ਾਇਦ ਪਾਰਲੀਮੈਂਟ 'ਚ ਆ ਕੇ, ਸੰਵਿਧਾਨ ਦੀ ਸਹੁੰ ਚੁੱਕੀ ਸੀ।
ਹੂੰ ਹੂੰ
ਉਹ ਗੱਲ ਖਤਮ ਹੋ ਗਈ ਉਹਦੀ ਉੱਥੇ ਉੱਥੇ ਹੀ, ਸੰਵਿਧਾਨ ਨੂੰ ਨਾ ਮੰਨਣ ਵਾਲੀ। ਔਰ ਇਹ ਵੀ ਮੈਂ ਕਿਤੇ YouTube ਤੋਂ ਪੜ੍ਹਿਆ ਵੀ ਇਹਨਾਂ ਦੇ ਕਿਸੇ ਲੀਡਰ ਨੇ ਸਟੇਜ ਦੇ ਉੱਤੇ ਜਿਹੜੇ ਖਾਲਿਸਤਾਨ ਦੇ ਬੈਨਰ ਲੱਗੇ ਸੀ ਉਹ ਲੁਹਾਏ।
ਹੂੰ
ਕੱਲ੍ਹ ਪਰਸੋਂ ਦੀ ਗੱਲ ਹੈ ਜੀ। ਪਰ ਮੈਂ ਇਹ ਗੱਲ ਕਰਦਾ, ਜਿਹੜੀ ਪਾਰਟੀ ਇਹ ਕਹਿੰਦੀ ਆ ਕਿ ਅਸੀਂ ਚੁਰਾਸੀ ਦੇ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ, ਮੋਦੀ ਸਾਹਿਬ ਨੇ ਆ ਕੇ ਦਵਾਈਆਂ।
ਹੂੰ ਹੂੰ
ਹਿੰਦੁਸਤਾਨ ਟਾਈਮਜ਼ ਦੋ ਫਰਵਰੀ ਦੋ ਹਜ਼ਾਰ ਦੋ ਦੀ ਅਖਬਾਰ ਹੈ, ਐਫ ਆਈ ਆਰ ਨੰਬਰ ਤਿੰਨ ਸੌ ਪੰਦਰਾਂ ਬਟਾ ਬਾਨਵੇਂ, ਅਠਾਰਾਂ ਜੂਨ ਬਾਨਵੇਂ ਨੂੰ ਦਿੱਲੀ ਦੇ ਸ੍ਰੀਨਿਵਾਸਪੁਰੀ ਥਾਣੇ 'ਚ ਐਫ ਆਈ ਆਰ ਲਿਖੀ ਗਈ ਹੈ। ਬੰਦੇ ਸਾਰੇ BJP ਦੇ ਆ, ਨਾਂ ਲੈਣ ਲੱਗਾ ਮੈਂ: ਰਾਮਚੰਦਰ ਗੁਪਤਾ, ਰਤਨ ਲਾਲ, ਗਿਆਨ ਲਾਲ ਜੈਨ, ਚੰਦਰ ਜੈਨ, ਪ੍ਰਦੀਪ ਕੁਮਾਰ, ਹੰਸਰਾਜ ਗੁਪਤਾ, ਬਾਬੂ ਲਾਲ ਵੈਦ, ਮਹੀਪਾਲ ਸ਼ਰਮਾ, ਪਦਮ ਕੁਮਾਰ ਜੈਨ, ਸੁਰੇਸ਼ ਚੰਦ ਜੈਨ।
ਹੂੰ
ਐਫ ਆਈ ਆਰ ਨੰਬਰ ਚਾਰ ਸੌ ਛਿਆਲੀ ਬਟਾ ਤਿਰਾਨਵੇਂ, ਇਹਦੇ ਵਿੱਚ ਵੀ ਇਦਾਂ ਹੀ ਆ, ਆਰ ਐਸ ਐਸ ਤੇ BJP ਦੇ ਸਤਾਰਾਂ ਵਰਕਰਾਂ ਵਰਕ ਵਰਕਰਾਂ ਤੇ ਐਫ ਆਈ ਆਰ ਹੋਈ। ਇਹ ਚੁਰਾਸੀ ਦੇ ਕਤਲੇਆਮ ਦੀ ਗੱਲ ਕਰ ਰਿਹਾ।
ਹੂੰ
ਮੋਦੀ ਸਾਹਿਬ ਕਿਵੇਂ ਕਹਿੰਦੇ ਕਾਂਗਰਸ ਨੇ ਸਿੱਖੋਂ ਕਾ ਕਤਲੇਆਮ ਕੀਆ? ਆ ਰਿਕਾਰਡ ਮੇਰੇ ਕੋਲ ਬੋਲਦਾ। ਇਹ ਹਿੰਦੁਸਤਾਨ ਟਾਈਮਜ਼ ਦੋ ਫਰਵਰੀ ਦੋ ਹਜ਼ਾਰ ਦੋ, ਰਜਨੀਸ਼ ਸ਼ਰਮਾ ਪੱਤਰਕਾਰ, ਨਵੀਂ ਦਿੱਲੀ ਤੋਂ।
ਹੂੰ
ਇਹ ਮੈਂ ਕਿਉਂ ਦੱਸਿਆ? ਅਸੀਂ ਟਾਈ ਲਾ ਕੇ ਤੇ ਸੋਹਣੀ ਲਾਲ ਫਿਫਟੀ ਲਾ ਕੇ ਤੇ ਪੱਗ ਬੰਨ੍ਹ ਕੇ ਤੇ BJP 'ਚ ਸ਼ਾਮਲ ਹੁੰਦੇ ਹਾਂ।
ਹੂੰ
ਜਿਨ੍ਹਾਂ ਨੇ ਤੁਹਾਡੇ ਨੌਜਵਾਨ ਕੋਹ ਕੋਹ ਮਾਰੇ ਆ, ਉਹ ਟਾਈਆਂ ਲਾ ਕੇ BJP 'ਚ ਬੈਠੇ।
ਹੂੰ
ਮੈਂ ਓਪਨ ਗੱਲ ਕਰ ਰਿਹਾ, ਬੈਠੇ ਕਿ ਨਹੀਂ ਬੈਠੇ?
ਬਿਲਕੁਲ।
ਉਹ ਤੁਹਾਨੂੰ ਇਨਸਾਫ ਦਿਵਾਉਣਗੇ? ਜਿਹੜੀਆਂ ਹਰੀਆਂ ਫਿਫਟੀਆਂ ਲਾ ਕੇ ਤੇ ਕਾਂਗਰਸ 'ਚ ਬੈਠੇ ਪੱਗਾਂ ਬੰਨ੍ਹ ਕੇ ਟਿਕਟਾਂ ਲੈਣ ਵਾਸਤੇ, ਮੰਤਰੀ ਬਣਨ ਵਾਸਤੇ, ਉਹ ਤੁਹਾਡੇ ਇਨਸਾਫ ਦੀ ਗੱਲ ਕਰਨਗੇ?
ਹੂੰ
ਕਰੂਗਾ ਕੌਣ?
ਜਿਨ੍ਹਾਂ ਨੇ ਸਿੱਖਾਂ ਦੀ ਆਵਾਜ਼ ਚੁੱਕਣੀ ਸੀ ਉਹ ਤੇ BJP ਸ਼ਾਮਲ ਹੋਈ ਜਾਂਦੇ, ਚਾਹੇ ਈਡੀ ਕਰਕੇ ਆਪਾਂ ਕਹਿ ਲਈਏ ਜਾਂ ਹੋਰ ਆਪਣੇ ਕਈ ਭੇਦ ਛੁਪਾਉਣ ਦੀ ਖਾਤਰ ਉਹ BJP ਸ਼ਾਮਲ ਹੋ ਰਹੇ ਇਸ ਟਾਈਮ ਸਰ।
ਮੈਂ ਸਰ ਉਹ ਗੱਲ ਕਰ ਰਿਹਾ, ਆਮ ਸਿੱਖ ਜਿੰਨੀ ਦੇਰ ਤੱਕ ਆਪਣੇ ਹੱਕਾਂ ਲਈ ਜਾਗਰੂਕ ਨਹੀਂ ਹੁੰਦਾ, ਇਸ ਵੇਲੇ ਆਪਣੇ ਨਾਲ ਹੋਈਆਂ ਵਧੀਕੀਆਂ ਬਾਰੇ ਗੱਲ ਕਰਨ ਦੀ ਲੋੜ ਹੈ।
ਹੂੰ
ਸਿਰਫ ਦੋ ਮੁੱਦਿਆਂ ਤੇ ਗੱਲ ਕਰ ਲਓ, ਬਲੂ ਸਟਾਰ ਬਾਰੇ ਪਲੱਸ ਚੁਰਾਸੀ ਦੇ ਕਤਲੇਆਮ ਬਾਰੇ।
ਹੂੰ
ਬਾਕੀ ਅਗਲੀ ਗੱਲ ਕੋਈ ਕਰਨ ਦੀ ਲੋੜ ਨਹੀਂ ਜਿੰਨੀ ਦੇਰ ਤੱਕ ਇਹ ਇਨਸਾਫ ਨਹੀਂ ਮਿਲਦਾ।
ਕੀ ਲੱਗਦਾ ਕਿ ਜੇ ਹੁਣ ਸੱਜਣ ਕੁਮਾਰ ਨੂੰ ਜੇ ਰਿਹਾ ਕੀਤਾ ਹੈ ਅਦਾਲਤ ਵੱਲੋਂ, ਗਾਂਹ ਉਹਦੀ ਅਪੀਲ ਦਲੀਲ ਹੋਏਗੀ, ਵਕੀਲ ਕੋਈ ਲੈ ਕਰਨਗੇ ਡਿਫੈਂਸ ਇਹਦੀ?
ਉਹਦੇ ਵਕੀਲ ਤੇ ਡਿਫੈਂਸ ਕਰਨਗੇ, ਕੇਸ ਨੂੰ ਹਾਈ ਕੋਰਟ 'ਚ ਲਿਜਾਣਗੇ।
ਹੂੰ
ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ। ਇੱਕ ਚੈਨਲ ਤੇ ਸ਼ੇਖਰ ਕੁਮਾਰ ਨੇ ਮੁਸਲਮਾਨ ਧਰਮ ਦੇ ਖਿਲਾਫ ਗੱਲ ਕੀਤੀ ਕੋਈ
ਹੂੰ
ਚੈਨਲ ਸੀਗਾ ਟੀਵੀ ਤੇ ਕੋਈ, ਮੁਸਲਮਾਨ ਇਕੱਠੇ ਹੋਏ, ਉਹਨਾਂ ਨੇ ਜਾ ਕੇ ਚੈਨਲ ਘੇਰ ਲਿਆ,
ਹੂੰ
ਚੈਨਲ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਸ਼ੇਖਰ ਕੁਮਾਰ ਨੇ ਬਾਹਰ ਆ ਕੇ ਮਾਫੀ ਮੰਗੀ। ਸਿੱਖਾਂ 'ਚ ਇੰਨੀ ਜਾਨ ਹੈਗੀ ਆ। ਮੈਨੂੰ ਕੋਈ ਇਹ ਨਾ ਕਿ ਮੈਂ ਸਿੱਖਾਂ ਨੂੰ ਭੜਕਾ ਰਿਹਾ, ਮੈਂ ਸਿੱਖਾਂ ਨੂੰ ਦੱਸ ਰਿਹਾ ਵੀ ਤੁਹਾਨੂੰ ਉਹਨਾਂ ਨੇ ਨਗਰ ਕੀਰਤਨ ਕੱਢਣ ਲਾਤਾ, ਤੁਸੀਂ ਨਗਰ ਕੀਰਤਨ ਕੱਢ ਲਏ, ਨਗਰ ਕੀਰਤਨ ਕੱਢ ਕੇ ਇਧਰੋਂ ਐ ਨੂੰ ਲੈ ਗਏ, ਇਧਰੋਂ ਐ ਨੂੰ ਲੈ ਗਏ, ਇੱਕ ਬਾਬਾ ਵਿੱਚੋਂ ਤੀਹ ਲੱਖ ਖਾ ਗਿਆ।
ਹੂੰ ਹੂੰ
ਉਹ ਬਾਬਾ ਬਾਦਲ ਦਾ ਖਾਸ ਸੀ, ਬਾਦਲ ਨੇ ਕਾਰਵਾਈ ਕੋਈ ਨਹੀਂ ਹੋਣ ਦਿੱਤੀ। ਤੁਸੀਂ ਕਿਹੜੀਆਂ ਗੱਲਾਂ 'ਚ ਫਸੇ ਜੇ? ਗੁਰਬਾਣੀ ਪੜ੍ਹਨ ਦਾ ਨਿੱਜੀ ਅਧਿਕਾਰ ਹੈ ਸਾਰੇ ਸਿੱਖਾਂ ਦਾ, ਉਹ ਤੁਸੀਂ ਪੜ੍ਹੋ, ਗੁਰਦੁਆਰਾ ਸਾਹਿਬ ਜਾਓ, ਕੀਰਤਨ ਸੁਣੋ, ਕੀਰਤਨ ਕਰੋ।
ਹੂੰ
ਨਿਰੀ ਇਸੇ ਚੀਜ਼ 'ਚ ਨਾ ਫਸੋ ਜਿਹੜੀ ਗੁਰਬਾਣੀ ਤੁਹਾਡੇ 'ਚ ਸਪਿਰਿਟ ਪੈਦਾ ਕਰਦੀ ਆ, ਉਹ ਸਪਿਰਿਟ ਜਗਰਾਓ ਜਗਾਓ ਆਪਣੀ।
ਹੂੰ
ਆਪਣੇ ਨਾਲ ਹੋਈ ਵਧੀਕੀ ਬਾਰੇ ਤੁਸੀਂ ਲੋਕ ਲੋਕਾਂ ਦੇ ਜਨਤਾ ਦੀ ਕਚਹਿਰੀ ਵਿੱਚ ਜਾ ਕੇ ਗੱਲ ਕਿਵੇਂ ਕਰਨੀ।
ਸੋ ਗੱਲਬਾਤ ਕਰਨ ਦੇ ਧੰਨਵਾਦ ਤੁਹਾਡਾ।
ਸ਼ੁਕਰੀਆ ਸਰ, ਸ਼ੁਕਰੀਆ।
ਸੋ ਸੱਜਣ ਕੁਮਾਰ ਨੂੰ ਮਾਣਯੋਗ ਅਦਾਲਤ ਵੱਲੋਂ, ਦਿੱਲੀ ਦੀ ਅਦਾਲਤ ਵੱਲੋਂ ਜਿਹੜਾ ਇਹ ਬਰੀ ਕਰ ਦਿੱਤਾ ਹੈ। ਹੁਣ ਦੇਖਣਾ ਕਿ ਅੱਗੇ ਅ, ਉਹਨੇ ਕੀ ਡਿਫੈਂਸ ਕੀਤੀ ਜਾਂਦੀ ਹੈ, ਕੀ ਅਪੀਲ ਦਲੀਲ ਹੁੰਦੀ ਹੈ। ਤੁਸੀਂ ਬਣੇ ਰਹੋ D five channel ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।